ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੀਆਂ ਮਾਤਾਵਾਂ, ਭੈਣਾਂ, ਬਜ਼ੁਰਗਾਂ, ਬੱਚਿਆਂ ਅਤੇ ਨੌਜਵਾਨ ਵੀਰਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਗੱਲ ਕਰ ਰਹੇ ਸੀ ਭਾਰਤ ਦੇ ਵਿੱਚ ਸ਼ਾਸਕਾਂ ਬਾਰੇ, ਜਿਨ੍ਹਾਂ ਨੇ ਇਸ ਭਾਰਤ ਦੇ ਉੱਤੇ ਹਕੂਮਤ ਕਰੀ, ਰਾਜ ਕਰਿਆ। ਜਿਵੇਂ ਆਪਾਂ ਪਹਿਲਾਂ ਗੱਲ ਕਰੀ ਸੀ ਨੌ ਸੌ ਤੋਂ ਲੈ ਕੇ ਇੱਕ ਹਜ਼ਾਰ ਤੀਹ ਤੱਕ ਮੁਹੰਮਦ ਗਜ਼ਨੀ ਬਾਰੇ, ਤਾਂ ਉਸ ਤੋਂ ਬਾਅਦ ਆਪਾਂ ਗੱਲ ਕਰੀ ਸੀ ਗਿਆਰ੍ਹਵੀਂ ਸ਼ਤਾਬਦੀ ਤੋਂ ਲੈ ਕੇ ਬਾਰ੍ਹਵੀਂ ਸ਼ਤਾਬਦੀ ਤੱਕ ਮੁਹੰਮਦ ਗੌਰੀ ਬਾਰੇ। ਤਾਂ ਅੱਜ ਆਪਾਂ ਇਸੇ ਸ਼ਾਸਕਾਂ ਦੇ ਵਿੱਚੋਂ, ਇਸਲਾਮੀ ਸ਼ਾਸਕਾਂ ਦੇ ਵਿੱਚ ਗੱਲ ਕਰਾਂਗੇ ਅਲਾਉਦੀਨ ਖਿਲਜੀ ਬਾਰੇ, ਜਿਹਨੇ ਬਾਰ੍ਹਵੀਂ ਸ਼ਤਾਬਦੀ ਤੋਂ ਲੈ ਕੇ ਤੇਰ੍ਹਵੀਂ ਸ਼ਤਾਬਦੀ ਤੱਕ ਰਾਜ ਕੀਤਾ। ਤਾਂ ਇਸ ਦੇ ਮੁੱਢਲਾ ਜੀਵਨ ਸੀ ਜਿਹੜਾ, ਉਸ ਤੇ ਅੱਜ ਆਪਾਂ ਗੱਲ ਕਰਾਂਗੇ। ਅਲਾਉਦੀਨ ਖਿਲਜੀ ਦਾ ਜਿਹੜਾ ਮੁੱਢਲਾ ਨਾਂ ਸੀਗਾ ਅਲੀ ਗੁਰਸਸਪ ਸੀ। ਤਾਂ ਇਸ ਦੇ ਪਿਤਾ ਦਾ ਨਾਂ ਸਿਹਾਬੁਦੀਨ ਮਸੂਦ ਖਿਲਜੀ ਸੀ ਤੇ ਜਿਹੜੇ ਇਹਦਾ ਚਾਚਾ ਸੀ ਉਹਦਾ ਨਾਂ ਜਲਾਲੂਦੀਨ ਖਿਲਜੀ ਸੀ। ਤਾਂ ਅਲਾਉਦੀਨ ਖਿਲਜੀ ਦਾ ਜਨਮ ਬਾਰਾਂ ਸੌ ਛਿਆਹਠ ਈਸਵੀ ਨੂੰ ਖਲਤੀ ਖਿਲ ਖਿਲਜੀ ਅਫਗਾਨਿਸਤਾਨ ਦੇ ਵਿੱਚ ਹੋਇਆ। ਤਾਂ ਜਦੋਂ ਇਹ ਛੋਟਾ ਜਿਹਾ ਸੀ, ਇਹਦੀ ਉਮਰ ਛੋਟੀ ਸੀ ਜਦੋਂ, ਤਾਂ ਇਹਦੇ ਪਿਤਾ ਦੀ ਮੌਤ ਹੋ ਗਈ। ਤੇ ਇਹਦੇ ਪਿਤਾ ਦੀ ਮੌਤ ਤੋਂ ਬਾਅਦ ਇਸ ਦਾ ਜਿਹੜਾ ਚਾਚਾ ਸੀਗਾ ਜਲਾਲੂਦੀਨ ਖਿਲਜੀ, ਤਾਂ ਉਸ ਨੇ ਅਲਾਉਦੀਨ ਖਿਲਜੀ ਦਾ ਪਾਲਣ ਪੋਸ਼ਣ ਕਰਿਆ। ਤਾਂ ਫਿਰ ਇਹ ਤਖਤ ਦੇ ਉੱਤੇ ਬਾਰਾਂ ਅਕਤੂਬਰ ਬਾਰਾਂ ਸੌ ਛਿਆਨਵੇਂ ਈਸਵੀ ਨੂੰ ਬੈਠਾ। ਤਾਂ ਇਸ ਦੀ ਪੜ੍ਹਨ ਦੇ ਵਿੱਚ ਕੋਈ ਰੁਚੀ ਨਹੀਂ ਸੀਗੀ, ਤਾਂ ਇਹ ਪੜ੍ਹਿਆ ਨਹੀਂ, ਇਹ ਜੀਵਨ ਭਰ ਅਨਪੜ੍ਹ ਹੀ ਰਿਹਾ। ਪਰ ਅਨਪੜ੍ਹ ਹੋਣ ਦੇ ਨਾਲ ਨਾਲ ਇਹ ਇੱਕ ਸ਼ਾਸਤਰਾਂ ਦੇ ਵਿੱਚ ਬਹੁਤ ਨਿਪੁੰਨ ਸੀਗਾ, ਸ਼ਾਸਤਰੀ ਕਲਾ ਦੇ ਵਿੱਚ। ਤਾਂ ਆਉਣ ਵਾਲੇ ਟਾਈਮ ਦੇ ਵਿੱਚ ਇਹ ਇੱਕ ਬਹੁਤ ਵਧੀਆ ਯੁੱਧਵੀਰ ਸੂਰਮਾ ਬਣਿਆ, ਵਧੀਆ ਸ਼ਾਸਕ ਬਣਿਆ ਅਲਾਉਦੀਨ ਖਿਲਜੀ। ਤਾਂ ਜਿਹੜਾ ਇਹਦਾ ਚਾਚਾ ਸੀ ਜਲਾਲੂਦੀਨ ਖਿਲਜੀ, ਉਹਨੇ ਆਪਣੀ ਹੀ ਪੁੱਤਰੀ ਦੇ ਨਾਲ ਅਲਾਉਦੀਨ ਖਿਲਜੀ ਦਾ ਵਿਆਹ ਕਰਾਇਆ, ਜਿਸ ਦਾ ਨਾਂ ਸੀਗਾ ਮਹਰੂ।
ਤਾਂ ਇਹਦਾ ਅੱਗੇ ਜਿਹੜਾ ਵੰਸ਼ ਸੀ, ਇਹਦੇ ਚਾਰ ਪੁੱਤਰ ਹੋਏ, ਖਿਜ਼ਰ ਖਾਨ, ਸ਼ਾਦੀ ਖਾਨ, ਕੁਤਬਉੱਦੀਨ ਮੁਬਾਰਕ ਮਸੂਦ ਖਿਲਜੀ ਤੇ ਜਿਹੜਾ ਚੌਥਾ ਪੁੱਤਰ ਸੀ ਉਹ ਸੀਗਾ ਸਿਹਾਬੁੱਦੀਨ ਉਮਰ ਖਿਲਜੀ। ਤਾਂ ਅੱਜ ਦੀ ਜਿਹੜੀ ਵਿਚਾਰ ਸੀ ਇਹ ਆਪਾਂ ਇਸ ਦੇ ਜੀਵਨ ਬਾਰੇ ਕਰਨੀ ਸੀ। ਕੱਲ੍ਹ ਨੂੰ ਅੱਗੇ ਆਪਾਂ ਇਹਦੇ ਜੀਵਨ ਲ- ਲੜੀ ਨੂੰ ਤੇ ਇਹਦੇ ਜਿਹੜਾ ਇਤਿਹਾਸ ਹੈ ਉਹਨੂੰ ਲੈ ਕੇ ਚੱਲਾਂਗੇ। ਬੋਲਦਿਆਂ ਤੋਂ ਕੋਈ ਵੀ ਗਲਤੀ ਹੋ ਗਈ ਹੋਵੇ ਤਾਂ ਆਪਣਾ ਬੱਚਾ ਸਮਝ ਕੇ, ਭਰਾ ਸਮਝ ਕੇ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।